ਹਾਂਜੀ, ਨਵੇਂ ਬਲੌਗ ਨਾਲ ਅੱਜ ਫੇਰ ਹਾਜ਼ਰ ਹੋਏ ਆ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਮੂੰਗੀ ਮਸਰੀ ਦੀ ਦਾਲ। ਤੇ 2-3 ਦਿਨ ਹੋ ਗਏ ਨਾ ਸੁੱਕੀਆਂ ਸਬਜ਼ੀਆਂ ਖਾਈ ਜਾਂਦਿਆਂ ਨੂੰ, ਤੇ ਮਨ ਲਹਿ ਗਿਆ ਉਹਦੇ ਤੋਂ। ਤੇ ਹੁਣ ਆਪਾਂ ਹਲਕੀ ਜਿਹੀ ਦਾਲ ਬਣਾ ਰਹੇ ਆ। ਤੇ ਇੱਧਰ ਮੈਂ ਕੜਾਹੀ ਰੱਖਤੀ, ਕੜਾਹੀ 'ਚ ਤੇਲ ਪਾਤਾ, ਇਹ ਗਰਮ ਹੋ ਰਿਹਾ। ਤਾਂ ਫਿਰ ਆਪਾਂ ਸੁੱਕੇ ਮਸਾਲੇ ਐਡ ਕਰਦੇ ਹਾਂ। ਧਨੀਆ, ਜੀਰਾ, ਤਿੰਨ ਲੌਂਗਾਂ। ਇਹ ਹਾਜ਼ਮੇ ਵਾਸਤੇ ਵੀ ਵਧੀਆ, ਵੈਸੇ ਵੀ ਖੁਸ਼ਬੂ ਵਧੀਆ ਹੁੰਦੀ ਹੈ ਇਹਨਾਂ ਦੀ। ਤਾਂ ਇਹਨੂੰ ਥੋੜਾ ਜਿਹਾ ਆਪਾਂ ਬਰਾਊਨ ਕਰ ਲਾਂਗੇ। ਦੋ ਪਿਆਜ਼ ਲਏ ਸੀ, ਕੱਟ ਸਮਾਰ ਕੇ ਪਹਿਲਾਂ ਹੀ ਰੱਖ ਲਏ ਸੀਗੇ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਨਾਲ ਨਾ ਬਰਾਊਨ ਕਰ ਲੈਣਾ, ਜੋ ਕਿ ਤੜਕਾ ਆਪਣਾ ਵਧੀਆ ਤਿਆਰ ਹੋ ਜਾਏ, ਦਾਲ ਪੂਰੀ ਆਪਣੀ ਨਾ ਟੇਸਟੀ ਬਣ ਜੇ। ਦਾਲ ਨੂੰ ਆਪਾਂ ਪਹਿਲਾਂ ਹੀ ਨਾ ਭਿਉਂ ਕੇ ਰੱਖ ਰੱਖਿਆ ਉੱਧਰ। ਤੇ ਆਹ ਦੇਖੋ, ਭਿਉਂ ਕੇ ਸਾਰਾ ਨਾ ਵਧੀਆ ਉਬਾਲ ਕੇ ਇੱਧਰ ਕੌਲੇ 'ਚ ਪਾ ਕੇ ਮੈਂ ਰੱਖਤਾ ਸੀਗਾ। ਪਿਆਜ਼ ਕੱਚਾ ਨਹੀਂ ਰੱਖਣਾ ਆਪਾਂ, ਸਲੋ ਫਲੇਮ ਤੇ ਨਾ ਹੌਲੀ ਹੌਲੀ ਆਪਾਂ ਇਹਨੂੰ ਬਰਾਊਨ ਕਰਨਾ। ਆ ਵੀ ਆਪਾਂ ਮਸਾਲਾ ਤਿਆਰ ਕੀਤਾ ਸੀ, ਅਦਰਕ, ਲਸਣ ਦਾ ਪੇਸਟ ਪਹਿਲਾਂ ਤਿਆਰ ਕਰਕੇ ਰੱਖ ਲਿਆ ਸੀਗਾ। ਇਹ ਆਪਾਂ ਨਾ ਪਹਿਲਾਂ ਪੇਸਟ ਤਾਂ ਨਹੀਂ ਪਾਉਂਦੇ ਗੇ, ਫਿਰ ਨਾ ਕੜਾਹੀ ਨਾਲ ਲੱਗਣ ਲੱਗ ਜਾਂਦਾ ਥੱਲੇ। ਤੇ ਜਦੋਂ ਆਪਾਂ ਫਿਰ ਪਿਆਜ਼ ਦੇ ਨਾਲ ਇਹਨੂੰ, ਪਿਆਜ਼ ਨੂੰ ਪਹਿਲਾਂ ਆਪਾਂ ਬਰਾਊਨ ਕਰ ਲੈਂਦੇ ਹਾਂ, ਫਿਰ ਪਾਉਂਦੇ, ਫਿਰ ਨਹੀਂ ਲੱਗਦਾ, ਫਿਰ ਥੋੜਾ ਜਿਹਾ ਠੀਕ ਬਣ ਜਾਂਦਾ। ਨਹੀਂ ਤਾਂ ਫਿਰ ਬਹੁਤ ਜ਼ਿਆਦਾ ਲੱਗਦਾ, ਮੱਚਦਾ ਗਾ ਮਤਲਬ ਕਿ ਥੱਲੇ ਨਾ। ਗੈਸ ਨੂੰ ਆਪਾਂ ਕਰ ਰੱਖਿਆ ਸਲੋ ਫਲੇਮ ਤੇ, ਤੇ ਹੌਲੀ ਹੌਲੀ ਆਪਾਂ ਬਸ ਤੜਕਾ ਤਿਆਰ ਕਰ ਰਹੇ ਹਾਂ ਵੀ ਆਹ ਲੱਗ ਵੀ ਨਾ ਜਾਵੇ ਕਿਤੇ ਥੱਲੇ।
ਪਿਆਜ਼ ਐਡ ਕਰ ਦਿੰਨੇ ਆ, ਇੱਕ ਪਿਆਜ਼ ਲਿਆ ਆਪਾਂ। ਦਾਲ ਥੋੜੀ ਆ ਨਾ, ਤੁਸੀਂ ਆਪਦੇ ਮੁਤਾਬਕ ਜਿੰਨੀ ਕੁ। ਇੱਕ ਟਮਾਟਰ ਐਡ ਕੀਤਾ ਆਪਾਂ, ਤੁਸੀਂ ਆਪਣੀ ਲੋੜ ਮੁਤਾਬਕ ਜਿੰਨੇ ਮਰਜ਼ੀ ਪਾ ਸਕਦੇ ਹੋ। ਜਿਵੇਂ ਹੁਣ ਪਰਿਵਾਰ ਦਾ ਕੰਮ ਆ ਹਨਾ, ਜ਼ਿਆਦਾ ਦਾਲ ਆ ਤਾਂ ਆਪਾਂ ਜ਼ਿਆਦਾ ਵੀ ਪਾ ਸਕਦੇ ਹਾਂ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਾਲ ਵਧੀਆ ਆਪਾਂ ਮਸਾਲੇ ਨੂੰ ਤਿਆਰ ਕਰ ਲੈਣਾ। ਜਦੋਂ ਪੱਕ ਜੇ ਨਾ ਟਮਾਟਰ, ਉਸ ਤੋਂ ਬਾਅਦ ਆਪਾਂ ਸੁੱਕੇ ਮਸਾਲੇ ਪਾਵਾਂਗੇ। ਤੇ ਇੱਧਰ ਆਪਣੀ ਪਈ ਆ ਮਠਿਆਈ ਆਈ ਵਿਆਹਾਂ ਦੀ, ਆਹ ਦੇਖੋ, ਐਡਾ ਵੱਡਾ ਇੱਕ ਆਹ ਡੱਬਾ ਦੇ ਗਿਆ ਕੋਈ, ਆਹ ਦੇ ਗਿਆ, ਆਹ ਮਾਤਾ ਨੇ ਅੱਜ ਪਿੰਡੋਂ ਭੇਜਤਾ। ਆਹ ਦੇਖੋ, ਹੁਣ ਥਾਣੇਦਾਰ ਸਾਹਿਬ ਖਾ ਖਾ ਕੇ ਮੋਟੇ ਹੋ ਜਾਣਗੇ। ਇਹਦੇ ਵਿੱਚ ਗੁਲਾਬ ਜਾਮਣਾ ਤੇ ਦੂਜਾ ਸਮਾਨ ਅਸੀਂ ਉੱਪਰੋਂ ਕੱਢ ਲਿਆ ਤੇ ਆਹ ਹੁਣ ਬਾਈ ਫੜਾ ਕੇ ਗਿਆ ਗਾ, ਇਹਦਾ ਡੱਬਾ ਇਹਨਾਂ ਨੇ ਭੇਜਤਾ। ਵਾਧੂ ਮਠਿਆਈ ਹੋਈ ਪਈ ਹੈ, ਜੇ ਕਿਸੇ ਨੇ ਖਾਣੀ ਹੈ ਤਾਂ ਆ ਜਾਓ। ਘਰ ਦੇ ਆ ਦੇਸੀ ਲੱਡੂ। ਹਾਂਜੀ, ਹੁਣ ਆਪਾਂ ਸੁੱਕੇ ਮਸਾਲੇ ਕਰ ਦਿੰਦੇ ਆ ਐਡ। ਹਲਦੀ 1.5 ਕੁ ਚਮਚ, ਦੇਗੀ ਮਿਰਚ ਨਾ ਮਾਤਰ, ਨਮਕ, ਸੁੱਕਾ ਧਨੀਆ, ਸਾਰਾ ਕੁਝ ਆਪਾਂ ਐਡ ਕਰਤਾ ਵਿੱਚ। ਥੋੜਾ ਜਿਹਾ ਆਪਾਂ ਸੇਕ ਲਵਾਵਾਂਗੇ, ਫਿਰ ਇਹਦੇ 'ਚ ਆਪਾਂ ਪਾਣੀ ਐਡ ਕਰ ਦਾਂਗੇ, ਕਿਉਂਕਿ ਫਿਰ ਨਾ ਵੀ ਮਸਾਲਾ ਆਪਣਾ ਵਧੀਆ ਬਣ ਜੇ। ਥੋੜਾ ਜਿਹਾ ਪਾਣੀ ਐਡ ਕਰ ਦਿੰਦੇ ਆ ਤੇ ਆਪਣਾ ਚੰਗੀ ਤਰ੍ਹਾਂ ਨਾਲ ਮਸਾਲਾ ਤਿਆਰ ਹੋ ਜਾਊਗਾ। ਤੇ ਮੈਂ ਥੋੜੇ ਜਿਹੇ ਭਾਂਡੇ ਪਏ ਆ ਉਧਰ, ਉਹ ਧੋ ਲੈਣੀ ਆ। ਰਿਸ਼ਤੇਦਾਰ ਆ ਗਏ ਸੀ ਆਪਣੇ, ਹੁਣੇ ਗਏ ਆ, ਤਾਂ ਉਹਨਾਂ ਨੂੰ ਬਣਾ ਕੇ ਦਿੱਤੀ ਸੀ ਕੌਫੀ, ਅਸੀਂ ਲਈ ਸੀ ਬਲੈਕ ਟੀ। ਤੇ ਆਪਾਂ ਨਾ ਬਰਤਨ ਵੀ ਨਾਲ ਦੀ ਨਾਲ ਸਾਫ਼ ਕਰ ਦਈਏ, ਫਿਰ ਜ਼ਿਆਦਾ ਹੋ ਜਾਂਦੇ ਆ ਨਾ ਠੰਡ 'ਚ, ਫਿਰ ਧੋਣੇ ਔਖੇ ਲੱਗਦੇ ਆ। ਪਹਿਲਾਂ ਤਾਂ ਧੋਤੇ ਸੀਗੇ, ਇਹ ਹੁਣ ਵਾਲੇ ਹੀ ਆ। ਆਪਣੇ ਰਿਸ਼ਤੇਦਾਰ ਅੱਜ ਹੁਣੇ ਗਏ ਆ, ਆਏ ਸੀ। ਹਾਂਜੀ, ਮਸਾਲਾ ਬਣ ਕੇ ਆਪਣਾ ਬਿਲਕੁਲ ਤਿਆਰ ਹੋ ਗਿਆ। ਆਹ ਦੇਖੋ ਕਿੰਨਾ ਵਧੀਆ ਬਣ ਗਿਆ। ਤੇ ਆਪਾਂ ਦਾਲ ਜਿਹੜੀ ਭਿਉਂ ਕੇ ਰੱਖੀ ਸੀ ਨਾ ਮੂੰਗੀ ਮਸਰੀ, ਉਹ ਐਡ ਕਰ ਦੇਣੀ ਹੈ।
ਦਾਲ ਆਪਣੀ ਬਣ ਕੇ ਹੋ ਗਈ ਤਿਆਰ। ਦੇਖੋ ਕਿੰਨੀ ਵਧੀਆ ਬਣੀ ਆ, ਪੂਰੀ ਘੁਲ ਗਈ ਆ ਮਤਲਬ ਕਿ। ਤਾਂ ਹੁਣ ਆਪਾਂ ਇਹਦੇ 'ਚ ਕਰ ਦਿੰਨੇ ਆ ਮੇਥੀ ਐਡ। ਮੇਥੀ ਨਾਲ ਖੁਸ਼ਬੂ ਬਹੁਤ ਸੋਹਣੀ ਆਉਂਦੀ ਹੈ, ਟੇਸਟੀ ਵੀ ਲੱਗਦੀ ਹੈ, ਖੁਸ਼ਬੂ ਵੀ ਵਧੀਆ ਲੱਗਦੀ ਹੈ, ਆਉਂਦੀ ਹੈ ਬਹੁਤ ਜ਼ਿਆਦਾ। ਦੇਖੋ, ਬਹੁਤ ਵਧੀਆ ਬਣ ਗਈ ਦਾਲ ਆਪਣੀ, ਬਣ ਕੇ ਹੋ ਗਈ ਤਿਆਰ। ਤੇ ਆਪਾਂ ਇਹਦੇ ਨਾਲ ਹੀ ਬਲੌਗ ਨੂੰ ਕਰਦੇ ਹਾਂ ਖਤਮ। ਤੇ ਸਾਰੇ ਭੈਣ ਭਰਾਵਾਂ ਨੂੰ ਨਾ ਬੇਨਤੀ ਹੱਥ ਬੰਨ੍ਹ ਕੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਫੇਰ ਮਿਲਦੇ ਆ, ਮਾਲਕ ਨਾ ਤੰਦਰੁਸਤੀ ਬਣਾਈ ਰੱਖੇ।